ਨੋਟ ਬੰਦੀ ਦਾ ਅੱਜ 16ਵਾਂ ਦਿਨ ਹੈ ਪਰ ਬੈਂਕਾਂ ਦੇ ਬਾਹਰ ਅਜੇ ਵੀ ਭੀੜ ਘਟ ਨਹੀਂ ਹੋ ਰਹੀ ਭੀੜ ਦਾ आलम ਇਹ ਹੈ ਕਿ ਬੈਂਕ ਮੈਨੇਜਰ ਨੂੰ ਵੀ ਇੰਨੀ ਕਲੈਰਿਟੀ ਨਹੀਂ ਹੈ ਕਿ ਕਿਸ ਤਰੀਕੇ ਨਾਲ ਕਰਨਾ ਹੈ ਕਈ ਪਰਿਵਾਰ ਇੱਥੇ ਇਦਾਂ ਦੇ ਵੀ ਨੇ ਕਿ ਜੋ ਉਹਨਾਂ ਨੂੰ 2.5 ਲੱਖ ਇੱਕ ਵਾਰ ਨਹੀਂ ਮਿਲ ਰਿਹਾ ਤੇ ਉਹ ਚਾਰ ਅਕਾਊਂਟਾਂ ਚੋਂ ਤਕਰੀਬਨ 4-4 ਹਜ਼ਾਰ ਰੁਪਏ ਕਢਵਾ ਕੇ ਸ਼ਾਦੀ ਦਾ ਖਰਚਾ ਕਰਨਾ ਚਾਹੁੰਦੇ ਨੇ ਇੱਕ ਅਜਿਹਾ ਪਰਿਵਾਰ ਸਾਡੇ ਨਾਲ ਅਸੀਨਾਂ ਨਾਲ ਗੱਲ ਕਰਦੇ ਆ ਅੱਛਾ ਤੁਸੀਂ ਕਿੰਨੇ ਦਿਨ ਤੋਂ ਆ ਰਹੇ ਹੋ ਤੁਹਾਡੀ ਬੇਟੀ ਦੀ ਸ਼ਾਦੀ ਕਦੋਂ ਹੈ ਪਹਿਲੇ 12 12 ਜਨਵਰੀ 12 ਦਸੰਬਰ ਹਾਂ 12 ਦਸੰਬਰਾਂ ਜੀ ਤੇ ਤੁਸੀਂ ਕਿੰਨੀ ਵਾਰ ਆਏ ਸਾਈ ਪੰਜ ਛੇ ਵਾਰੀ ਆ ਗਈ ਪੰਜ ਛੇ ਵਾਰੀ ਤੇ ਅੱਜ ਕੌਣ ਕੌਣ ਨੇ ਤੁਹਾਡੇ ਨਾਲ ਅੱਜ ਮੇਰੀ ਮੈਸੇਜ ਹੈ ਭਤੀਜੀ ਹੈ ਮੇਰਾ ਲੜਕਾ ਹੈ ਇਸ ਹਰੇਕ ਅਕਾਊਂਟ ਤੋਂ ਤੁਸੀਂ ਪੈਸੇ ਕਢਵਾਉਣਾ ਚਾਹ ਰਹੇ ਹੋ ਹਾਂਜੀ ਹਾਂਜੀ ਹਰੇਕ ਚੋ ਜੀ ਹਰੇਕ ਚੋ ਤੇ ਕਿੰਨੇ ਕਿੰਨੇ ਮਿਲ ਰਿਹਾ ਸਾਨੂੰ ਦੋ ਤਿੰਨ ਦਿਨਾਂ ਚਾਰ-ਚਾਰ ਹਜ਼ਾਰ ਮਿਲੇ ਇੱਕ ਵਾਰ 20 ਹਜ਼ਾਰ ਇੱਕ ਵਾਰ 10-10 ਹਜ਼ਾਰ ਇਹ ਤਾਂ ਸ਼ਾਦੀ ਲਈ ਢਾਈ ਲੱਖ ਮਿਲ ਸਕਦਾ ਉਹ ਤਾਂ ਸਰਕਾਰ ਨੇ ਕਿਹਾ ਹੈ ਤੁਸੀਂ ਢਾਈ ਲੱਖ ਕਿਉਂ ਨਹੀਂ ਲਿਆ ਢਾਈ ਲੱਖ ਰੁਪਏ ਉਹ ਪਾਲ ਮੈਂਟੀਆਂ ਬਹੁਤ ਆਈ ਕਹਿੰਦੇ ਬਿੱਲ ਲੈ ਕੇ ਆ ਲੈ ਕੇ ਏਦਾਂ ਚੀਜ਼ਾਂ ਕਿਸ ਦਿਨ ਦੋਸੇ ਢਾਈ ਲੱਖ ਵਾਸਤੇ ਇਹਨਾਂ ਨੂੰ ਕਿਹਾ ਸੀ ਅੱਜ ਮੰਡੇ ਕਿਹਾ ਸੀਗਾ ਅੱਜ ਜਾਂ ਪਰਸੋਂ ਪਰਸੋਂ ਹਾਂਜੀ ਉਹਨਾਂ ਨੇ ਕੀ ਕਿਹਾ ਉਹ ਕਹਿੰਦੇ ਪੌਲ ਮੇਟੀਆਂ ਪੂਰੀਆਂ ਕਰੋ ਵੀ ਜਾਣੀ ਜਿਆਦਾ ਪੌਲ ਮੇਟੀਆਂ ਵੀ ਪੂਰੀਆਂ ਹੋ ਨਹੀਂ ਸਕਦੀ ਜਿੱਦਾਂ ਵੀ ਜਿੱਦਾਂ ਚਾਹੁੰਦੇ ਆ ਲੋਕ ਜਿੱਦਾਂ ਤੁਹਾਨੂੰ ਮਿਲਦੇ ਆ ਜਿੱਦਾਂ ਚਾਰ ਚਾਰ ਦੇ 20-20 ਜਾਂ ਜਿੱਦਾਂ ਵੀ ਅੱਛਾ ਕੀ ਕਿਹਾ ਸੀ ਉਹਨਾਂ ਨੇ ਕਿ ਜਿੱਦਾਂ ਪੈਸੇ ਮਿਲਦੇ ਆ ਉਦਾਂ ਲਓ ਮਤਲਬ ਕਿਸ ਕਿਸ ਤਰੀਕੇ ਨਾਲ ਹਾਂ ਹੋ ਵੀ ਜਿੱਦਾਂ ਤੁਹਾਨੂੰ ਮਿਲਦੇ ਆ ਉਦਾਂ ਤੁਸੀਂ ਲਈ ਜਾਓ ਅੱਛਾ ਹਾਂਜੀ ਤੁਸੀਂ ਕਿੰਨੀ ਵਾਰ ਫਿਰ ਆਏ ਕੱਲ ਵੀ ਆਏ ਸੀ ਤੁਸੀਂ ਨਹੀਂ ਮੈਂ ਨਹੀਂ ਕੱਲ ਆਈ ਕੱਲ ਇਹੀ ਆਏ ਸੀ ਅੱਜ ਹੀ ਮੈਂ ਆਈ ਆ ਪਰਸੋਂ ਆਈ ਸੀ ਮੈਂ ਉਦੋਂ 4000 ਮਿਲੇ ਪਹਿਲਾਂ ਤਾਂ ਸਾਨੂੰ 14 20 20 ਮਿਲ ਗਿਆ ਸੀ ਹਾਂ ਜੀ ਉਹਨੂੰ ਕਹ ਰਿਹਾ ਕਿ ਅਲੱਗ-ਅਲੱਗ ਅਕਾਊਂਟਾਂ ਤੋਂ ਲਈ ਜਾ ਹਾਂ ਜੀ ਹਾਂ ਜੀ ਕਹਿੰਦੇ ਮੇਰੇ ਬੇਟੇ ਨਾ ਵੀ ਉਹਨੇ ਕੀਤੇ ਥੋੜੇ ਜਿਹੇ ਪੈਸੇ ਉਹ ਕਹਿੰਦੇ ਉਹਦੇ ਕਾਊਂਟ ਚ ਵੀ ਘੜਾ ਥੋੜੇ-ਥੋੜੇ ਘੜਾਈ ਚ ਜਦੋਂ ਤੁਹਾਡਾ ਕੰਮ ਚੱਲ ਜਵੇ ਹੁਣ ਤਿੰਨ ਚਾਰ ਜਣੇ ਆਏ ਸਾਨੂੰ 4-4000 16000 ਮਿਲਣ ਦੀ ਹੁਣ ਚਲੋ ਅੱਜ 24 24 24 24 20 20 24 24000 ਮ ਅੱਜ ਉਹਨੇ ਦਿੱਤੇ ਪੈਸੇ 20 ਜ ਮੈਨੇ ਦਿੱਤੇ ਨਹੀਂ ਲੱਖ ਵਾਸਤੇ ਕੀ ਕਰਨ 2.5 ਲੱਖ ਵਾਸਤੇ ਕਹਿੰਦੇ ਐਪਲੀਕੇਸ਼ਨ ਉਥੋਂ ਪੀਡੀਏਪ ਬਣਾ ਕੇ ਲੈ ਕੋਚਰੀਆਂ ਤੇ ਇਹ ਐਪਲੀਕੇਸ਼ਨ ਲਿਖ ਕੇ ਦਿਓ ਨਾਲ ਤੇ ਉਹ ਤੁਹਾਨੂੰ 2.5 ਲੱਖ ਰੁਪਏ ਮਿਲ ਜਾਊਗਾ ਤੇ ਐਪਲੀਕੇਸ਼ਨ ਕਿੱਥੋਂ ਲਿਖਵਾ ਕੇ ਲੈਣੀ ਹੈ ਐਪਲੀਕੇਸ਼ਨ ਹੈ ਉਥੋਂ ਕਚੈਰੀ ਨੂੰ ਐਫੀਡਵਿਟ ਐਪਲੀਕੇਸ਼ਨ ਇੱਥੋਂ ਲਿਖਣੀ ਹੈ ਐਫੀਡਵਿਟ ਤੋਂ ਬਣਾ ਕੇ ਲੈ ਆਉਣਾ ਜਿਹੜਾ ਸ਼ਾਦੀ ਵਾਸਤੇ ਜਿਹੜਾ 2.5 ਲੱਖ ਰੁਪਏ ਲੈਣੇ ਆ ਉਸ ਮਸਲੇ 'ਚ ਬੈਂਕ ਮੈਨੇਜਰ ਨੂੰ ਵੀ ਇੰਨੀ ਕਲੈਰਿਟੀ ਨਹੀਂ ਹੈ ਪਹਿਲੇ ਉਹ ਕਹਿ ਰਹੇ ਸੀ ਕਿ ਸੈਲਫ ਡੈਕਲੇਰੇਸ਼ਨ ਹੋਏਗਾ ਪਰ ਜਦੋਂ 2.5 ਲੱਖ ਰੁਪਏ ਲੈਣ ਵਾਲੇ ਗਏ ਫਿਰ ਉਹਨਾਂ ਨੇ ਕਿਹਾ ਕਿ ਭਈ ਐਫੀਡੇਵਿਟ ਉਥੋਂ ਕਚਹਿਰੀ ਤੋਂ ਬਣਵਾਉਣਾ ਪਏਗਾ ਪਰ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਫਿਰ ਉਹ ਕਹਿ ਰਹੇ ਕਿ ਸੈਲਫ ਡੈਕਲੇਰੇਸ਼ਨ ਚੱਲ ਸਕਦਾ ਹੈ ਤੇ ਜਿਨੇ ਆਪਣੇ ਅਕਾਊਂਟ 'ਚੋਂ ਥੋੜੇ ਦਿਨ ਪਹਿਲਾਂ 2-4 ਪਿਛਲੇ ਦਿਨਾਂ 'ਚ ਪੈਸੇ ਕਢਾਏ ਹੈ ਉਸ ਉਹ ਵਾਲੇ ਜਿਹੜੀ ਅਮਾਊਂਟ ਹੈ ਉਹ 2.5 ਲੱਖ 'ਚੋਂ ਮਾਈਨਸ ਹੋਏਗੀ ਇਹ ਪੂਰੇ ਸ਼ਾਦੀ ਵਾਸਤੇ 2.5 ਲੱਖ ਮਿਲਣਗੇ ਇਦਾਂ ਦਾ ਉਹਨਾਂ ਨੂੰ ਮੈਨੇਜਰ ਨੂੰ ਵੀ ਕੁਝ ਕਲੀਅਰ ਨਹੀਂ ਹੈ ਉਹ ਕਹਿੰਦੇ ਕਿ ਕੁਝ ਅਖਬਾਰਾਂ 'ਚ ਛਾਪ ਰਿਹਾ ਹੈ ਤੇ ਕੁਝ ਜਿਹੜਾ ਉਹਨਾਂ ਨੂੰ ਗਾਈਡਲਾਈਨਸ ਆਈਆਂ ਤੇ ਇਸ ਇਸ ਮਸਲੇ ਤੇ ਹਲੇ ਬਹੁਤ ਸਾਰੀ ਕਲੈਰਿਟੀ ਹੋਣੀ ਬਾਕੀ ਹੈ ਤੇ ਲੋਕਾਂ ਦੀ ਪਰੇਸ਼ਾਨੀ ਅੱਜ 16ਵੇਂ ਦਿਨ ਵੀ ਉਨੀ ਹੀ ਹੈ ਜਿੰਨੀ ਪਹਿਲੇ ਦਿਨ ਸੀ ਕੈਮਰਾ ਪਰਸਨ ਸੁਮਿਤ ਤੇ ਮਾਨ ਦੇ ਨਾਲ ਇਮਰਾਨ ਖਾਨ এবੀਪੀ ਨਿਊਜ਼ ਜਿਲੰਦਰ